ਸਾਨੂੰ ਦੱਸੋ ਕੋਈ ਗੱਲ।
ਜਦੋਂ ਭਾਨਾ ਸਿੰਘ ਆਪਦੇ ਘਰ ਬੈਠਾ ਸੀ ਜੀ, ਦੋ ਗੱਡੀਆਂ ਪੁਲਿਸ ਦੀਆਂ ਆਈਆਂ। ਕੁਛ ਪੁਲਿਸ ਧਨੌਲੇ ਥਾਣੇ ਦੀ ਸੀ, ਕੁਛ ਪੁਲਿਸ ਹੈਗੀ ਸੀ ਲੁਧਿਆਣਾ ਸਿਟੀ 7 ਦੀ। ਤੇ ਉਹਨਾਂ ਨੇ ਆਉਣ ਸਾਰ ਪੁੱਛਿਆ ਵੀ ਭਾਨਾ ਕੀ ਹਾਲ ਆ? ਸਾਲ ਵਧੀਆ ਬੈਠੇ ਰਹੇ, ਚਾਹ ਪਾਣੀ ਪੀਤਾ ਉਹਨਾਂ ਨੇ। ਉਹਨਾਂ ਨੇ ਗੱਲਾਂ ਬਾਤਾਂ ਕਰਦੇ ਹੋਏ ਤੈਨੂੰ ਕਹਿੰਦੇ ਵੀ ਤੈਨੂੰ ਸਿਕਿਉਰਿਟੀ ਦੇਣੀ ਹੈ, ਐਸਐਸਪੀ ਸਾਹਿਬ ਨੇ ਬੁਲਾਇਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਭਾਈ, ਵਗ ਚੱਲਦੇ ਆ। ਉਦੋਂ ਬਾਅਦ ਚ ਇਹਨਾਂ ਨੇ ਲਿਜਾ ਕੇ ਲੁਧਿਆਣੇ ਸਿਟੀ 7 ਚ ਉਹਨੂੰ ਜੋ ਵੀ ਕੀਤਾ, ਜਿਵੇਂ ਵੀ ਕੀਤਾ, ਉਹਨਾਂ ਬੀਤੀ ਹੈ, ਉਹ ਤਾਂ ਦੱਸੂ ਆ ਕੇ ਹਲੇ। ਤੇ ਕੁੱਟਮਾਰ ਤਾਂ ਕੀਤੀ ਕੀਤੀ ਹੈ, ਪਰ ਲੋਕਾਂ ਦੇ ਜੋ ਵਾਹਣ ਗਹਿਣੇ ਪਏ ਸੀ, ਉਹ ਲੋਕਾਂ ਦੇ 15-15, 20-20 ਲੱਖ ਰੁਪਈਆ ਏਜੰਟਾਂ ਤੋਂ ਕਢਵਾਇਆ ਉਹਨੇ। ਤਾਂ ਕਰਕੇ ਉਹ ਏਜੰਟਾਂ ਨੂੰ ਦੁੱਖ ਲੱਗਦਾ ਵੀ ਲੋਕਾਂ ਦਾ ਪੈਸਾ ਨਿਕਲ ਰਿਹਾ ਹੈ। ਉਸ ਕਰਕੇ ਏਜੰਟ ਉਹਦੇ ਮਗਰ ਪਏ ਹੋਏ ਤੇ ਬਾਕੀ ਸਿਰੇ ਸਰਕਾਰ, ਪ੍ਰਸ਼ਾਸਨ ਸਾਰਾ ਉਹਦੇ ਮਗਰ ਪਿਆ ਹੋਇਆ।
ਤੁਹਾਡੀ ਗੱਲ ਹੋਈ ਭਾਨੇ ਸਿੱਧੂ ਨੂੰ ਹੋਣ
ਭਾਨੇ ਸਿੱਧੂ ਨਾਲ ਅਸੀਂ 20 ਤਰੀਕ ਨੂੰ ਫੜਿਆ, 21 ਨੂੰ ਵੀ ਉੱਥੇ ਗਏ ਸੀਗੇ। ਕੱਲ੍ਹ ਵੀ ਉੱਥੇ ਜਦੋਂ ਜੇਲ੍ਹ ਭੇਜਿਆ, ਉਦੋਂ ਵੀ ਸਾਡੇ ਬੰਦੇ ਨਾਲ ਸੀਗੇ। ਮੈਂ ਮਗਰ ਖੜਾ ਸੀ, ਉਦੋਂ ਗੱਲ ਨਹੀਂ ਹੋਈ ਫਿਰ। ਤੇ ਉਹ ਜੇਲ੍ਹ ਭੇਜ ਦਿੱਤਾ। ਅਸੀਂ ਸਾਰਿਆਂ ਨੂੰ ਵੀਰੇ ਇਹੀ ਬੇਨਤੀ ਕਰਨ ਆਏ ਆ ਵੀ ਅੱਜ ਦੇਖੋ, ਇੱਕ ਜ਼ਿਮੀਂਦਾਰ ਦਾ ਕਿੱਲਾ, 2 ਕਿੱਲੇ, 5 ਕਿੱਲੇ ਵਾਹਣ ਗਹਿਣੇ ਬੈ ਕਰਕੇ ਬੱਚਾ ਬਾਹਰ ਭੇਜ ਰਿਹਾ ਹੈ। ਉਹਦੇ 1 ਕਰੋੜ 60 ਲੱਖ ਰੁਪਈਆ ਜੋ ਵਾਪਸ ਆਇਆ ਪੰਜਾਬ 'ਚ ਲੋਕਾਂ ਦਾ, ਜ਼ਿਮੀਂਦਾਰਾਂ ਭਰਾਵਾਂ ਦਾ। ਉਹਦਾ ਕਰਕੇ ਅਸੀਂ ਇਸੀ ਗੱਲ ਕਹਿੰਦੇ ਆ ਵੀ ਜੋ ਬੰਦਾ ਸੱਚ ਬੋਲਦਾ ਹੈ, ਜਿਵੇਂ ਬਾਈ ਲੱਖਾ ਸੱਚ ਬੋਲਦਾ, ਭਾਨਾ ਸੱਚ ਬੋਲਦਾ, ਇਹ ਲੋਕਾਂ ਨੂੰ ਤੇ ਸਰਕਾਰਾਂ ਨੂੰ ਇਹ ਬੰਦੇ ਬੁਰੇ ਲੱਗਦੇ ਨੇ, ਕਿਉਂ ਸੱਚ ਬੋਲਦੇ ਆ ਇਹ। ਬਾਕੀ ਬਾਈ ਲੱਖੇ ਨਾਲ ਤੁਸੀਂ ਹਾਂ, ਦੱਸ ਦਿਓ।
ਮੈਂ ਦੱਸ ਦਿੰਦਾ ਬਾਬਾ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ। ਅਸੀਂ ਇਸ ਪਿੰਡ ਅਸਪਾਲ ਕਲਾਂ ਲਾਗਲਾ ਪਿੰਡ ਹੀ ਆ ਸਾਡਾ, ਦੋ ਪੰਚਾਇਤਾਂ ਹੋਰ ਸਾਡੇ ਨਾਲ ਆਈਆਂ। ਦੇਖੋ, ਬੇਸ਼ੱਕ ਅਸੀਂ, ਦੇਖੋ, ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਹੋ ਸਕਦਾ, ਪਰ ਇਸ ਚੀਜ਼ 'ਚ ਅਸੀਂ ਉਹਦੇ ਨਾਲ ਹਿੱਕ ਠੋਕ ਕੇ ਖੜੇ ਆ। ਕਾਰਨ ਕੀ ਹੈ ਬਾਈ, ਅਸੀਂ ਖੁਦ ਸਾਡਾ ਭਰਾਵਾਂ ਵਾਲਾ ਪਿਆਰ ਉਹਨਾਂ ਨਾਲ, ਅਸੀਂ ਬਹੁਤ ਵਾਰ ਗਏ ਹਾਂ, ਆਪਦੇ ਵੀ ਕੋਈ ਕਹਿਣ ਵੀ ਤੁਸੀਂ ਜਾਣਦੇ ਹੋ ਉਹਨੂੰ, ਮਿਲਾ ਦਿਓ, ਲੈ ਕੇ ਗਏ ਆ। ਮੈਂ ਖੁਦ ਕਈ ਵਾਰ ਕਿਹਾ ਉਹਨੂੰ ਵੀ ਚੱਲ ਯਾਰ ਆਪਾਂ ਕਿਸੇ ਸਾਂਝੇ ਥਾਂ ਤੇ ਲਵਾ ਦੇ ਯਾਰ, ਕਿਸੇ ਦਾ 20 ਲੱਖ ਮੁੜਿਆ ਵੀ ਚੱਲ ਯਾਰ ਕੋਈ ਲਵਾ ਆਉਂਦੇ ਆ। ਉਹ ਸਾਨੂੰ ਇੱਕ ਜਵਾਬ ਹੁੰਦਾ ਸੀ ਵੀ ਯਾਰ ਨਾ ਆਪਣੇ ਤੇ ਧੱਬਾ ਨਾ ਲੱਗ ਜੇ ਕਿਸੇ ਚੀਜ਼ ਦਾ। ਉਹਨੇ ਯਾਰ ਅੱਜ ਤੱਕ ਕਦੇ ਫੋਟੋ ਤੱਕ ਨਹੀਂ, ਇੱਕ ਦਿਨ ਮੇਰੇ ਨਾਲ ਮੁੰਡਾ ਫੋਟੋ ਲੈ ਕੇ ਵਗ ਗਿਆ, ਕਹਿੰਦਾ ਬਾਈ ਤੈਨੂੰ ਦੇਣੀ ਆ, ਕਹਿੰਦਾ ਅੱਜ ਤਾਂ ਬਾਈ ਲੈ ਆਇਆ, ਮੇਰੇ ਤੇ ਕਿਤੇ ਇਹਦਾ ਬਲੇਮ ਵੀ ਨਾ ਲੱਗ ਜੇ। ਸੋ ਬਾਈ ਜੇ ਲਾਉਣਾ ਸੀ ਸਰਕਾਰ ਨੇ ਉਹਦੇ ਉੱਤੇ ਇਲਜ਼ਾਮ, ਘੱਟੋ ਘੱਟ ਕਰੋੜ ਦਾ ਤਾਂ ਘੱਟੋ ਘੱਟ ਤਾਂ ਚੱਲ ਲਾ ਦੇ 10,000 ਬਈ ਯਾਰ ਚੀਜ਼ ਕੀ ਹੁੰਦੀ ਹੈ। ਮੇਰੇ ਸਾਹਮਣੇ ਦੀ ਗੱਲ ਹੈ, ਮੈਂ ਖੁਦ ਕਿਹਾ ਯਾਰ ਮੇਰੇ ਰਿਸ਼ਤੇਦਾਰ ਦੇ ਮੈਂ ਦਵਾਏ, ਮੈਂ ਭਾਨੇ ਯਾਰ ਦੱਸ ਕਿਸੇ ਗਰੀਬ ਦਾ ਵਿਆਹ ਕਰਨਾ, ਲੱਖ ਰੁਪਏ ਮੈਂ ਦਵਾਉਣਾ। ਬਈ ਮੈਨੂੰ ਖੁਦ ਜਵਾਬ ਦਿੱਤਾ ਸੀ ਉਹ ਬੰਦੇ ਨੇ। ਮੈਂ ਆਹ ਪ੍ਰੂਫ ਖੜਾਂਗਾ, ਜਦੋਂ ਮਰਜ਼ੀ ਮੈਨੂੰ ਪੁੱਛ ਲੈਣ, ਪਿੰਡ ਅਸਪਾਲ ਕਲਾਂ ਮਨਜੀਤ ਸਿੰਘ ਤੇ ਮੇਰੇ ਨਾਲ ਪੰਚਾਇਤ ਮੈਂਬਰ ਆਏ ਆ ਸਾਰੇ, ਤੇ ਇਹਨਾਂ ਤੋਂ ਪਤਾ ਕਰ ਸਕਦੇ ਹੋ ਤੁਸੀਂ ਬਾਕੀ ਕੋਈ ਗੱਲ ਨਹੀਂ।
ਹਾਂਜੀ, ਕਹਿਣਾ ਤੁਹਾਨੂੰ ਕੁਛ? ਹਾਂਜੀ।
ਹਾਂਜੀ, ਉਹਦੇ ਚ ਐਂ ਹੈ ਜੀ, ਜਿਹੜੀ ਗੱਲ ਹੈ ਨਾ, ਸਾਡਾ ਮਿੱਤਰ ਹੈ ਬੰਦਾ, ਤੇ ਇਕੱਠੇ ਰਹਿੰਦੇ ਆ, ਪੰਚਾਇਤ ਮੈਂਬਰ ਇਹ ਆ, ਮੈਂ ਵੀ ਪੰਚਾਇਤ ਮੈਂਬਰ ਹਾਂ, ਤੇ ਠੀਕ ਹੈ ਬੰਦਾ, ਕੋਈ ਜਿਹੜੀ ਇਹ 10,000 ਵਾਲੀ ਗੱਲ ਹੈ।
ਅੱਛਾ ਬਾਈ, ਕੀ ਕਹਿਣਾ ਚਾਹੁੰਦੇ ਤੁਸੀਂ ਸਾਰੇ ਮਸਲੇ ਤੇ?
ਦੇਖੋ, ਇਹ ਸਾਰੀ ਗੱਲ ਪਰਚਾ ਹੋਣਾ ਤੇ ਮੈਂ ਗੱਲ 14 ਨੂੰ ਕਹਿ ਰਹੀ ਤੁਰਨ ਵੇਲੇ ਦਮਦਮਾ ਸਾਹਿਬ ਤੋਂ ਕਿ ਕਿਸੇ ਵੀ ਤਰੀਕੇ ਨਾਲ ਸਾਨੂੰ ਰੋਕਣ ਦਾ ਯਤਨ ਕਰੂਗੀ ਸਰਕਾਰ, ਖੱਲ ਪਾਊਗੀ, ਸਾਨੂੰ ਫੜੇ, ਨਾਲ ਦਿਆਂ ਨੂੰ ਫੜੇ, ਉਹ ਫੜ ਲਿਆ। ਝੂਠਾ ਮੁਕੱਦਮਾ 384 ਦਾ 10,000 ਕਹਿੰਦੇ ਜੀ ਇੱਕ ਇਹ ਜਿਹੜੀ ਬੀਬੀ ਹੈ ਕੋਈ ਏਜੰਟ ਉਹ ਤੋਂ ਮੰਗਿਆ, ਉਹਦੇ ਖਿਲਾਫ ਪਹਿਲਾਂ 420 ਦੇ ਮੁਕੱਦਮੇ ਦਰਜ ਹੈ, ਉਹਨੇ ਪਤਾ ਨਹੀਂ ਕਿੰਨੀਆਂ ਕੁ ਠੱਗੀਆਂ ਮਾਰੀਆਂ। ਉਦੋਂ ਜਿਹੜੀ ਸਭ ਤੋਂ ਘਿਨਾਉਣੀ ਹਰਕਤ ਕੀਤੀ ਹੈ, ਆਪਾਂ ਕਹਿੰਦੇ ਰਹੇ ਹਾਂ 80-90 ਦਾ ਦੌਰ ਬੁੱਚੜਪਣੇ ਦਾ ਦੌਰ ਸੀ। ਸਾਡੇ ਨੌਜਵਾਨਾਂ ਨੂੰ ਨੰਗਿਆਂ ਕਰਕੇ ਜਾਂ ਕੁੜੀਆਂ ਨੰਗੀਆਂ ਕਰਕੇ ਤੇ ਪਿਓਆਂ ਭਰਾਵਾਂ ਨੂੰ ਪਾਇਆ ਜਾਂਦਾ ਸੀ, ਨੌਜਵਾਨਾਂ ਨੂੰ ਕੋਹ ਕੋਹ ਕੇ ਤਸੀਹੇ ਦੇ ਕੇ ਮਾਰਿਆ ਜਾਂਦਾ ਸੀ। ਹੁਣ ਉਹਨਾਂ ਨਾਲ ਸੀਆਈਏ ਸਟਾਫ 'ਚ ਕੀ ਹੋਇਆ, ਇਹ ਗੱਲ ਅਹਿਮ ਆ। ਇੰਨੇ ਨੀਵੇਂ ਪੱਧਰ ਤੇ ਇੱਕ ਮੁੱਖ ਮੰਤਰੀ ਜਾ ਸਕਦਾ, ਇਹ ਸੋਚਿਆ ਨਹੀਂ ਸੀ ਕਿਸੇ ਨੇ ਕਿ ਉਹਨੂੰ ਨੰਗਾ ਕਰਕੇ ਰਾਤ ਨੂੰ ਇਹਨੂੰ ਸੁੱਖ ਦੱਸੂ ਤੁਹਾਨੂੰ, ਇਹ ਮਿਲ ਕੇ ਆਇਆ, ਇਹ ਜ਼ਬਾਨੀ ਆਪਣੀ ਦੱਸਦਾ ਤੁਹਾਨੂੰ।
ਹਾਂ ਬਾਈ, ਕੱਲ੍ਹ ਜਦੋਂ ਬਾਈ ਨੇ ਮੈਨੂੰ ਕਿਹਾ ਵੀ ਤੂੰ ਜਾਣਾ ਸੀ, ਉੱਥੇ ਸੀ, ਪਰਸੋਂ ਵੀ ਉੱਥੇ ਸੀ, ਤਾਂ ਜੋ ਉੱਥੋਂ ਪਤਾ ਲੱਗਿਆ ਵੀ ਉਹਨੂੰ ਨੰਗਾ ਕਰਕੇ ਠੰਡਾ ਬਰਫ਼ ਵਾਲਾ ਪਾਣੀ, ਤੁਸੀਂ ਦੇਖੋ ਮੌਸਮ ਕਿਹੜਾ, ਮਾਘ ਦਾ ਮਹੀਨਾ ਚੱਲਦਾ, ਕਿੰਨਾ ਟੈਂਪਰੇਚਰ ਪਹਿਲਾਂ ਹੀ ਤਾਪਮਾਨ ਥੱਲੇ ਹੈ, ਤੇ ਠੰਡਾ ਪਾਣੀ ਪਾ ਕੇ ਤੇ ਇਹ ਕਿਹਾ ਗਿਆ ਮੈਨੂੰ ਵੀਡੀਓ ਬਣਾ ਕੇ ਭੇਜੋ, ਮੈਨੂੰ ਵੀਡੀਓ ਕਾਲ ਤੇ ਦਿਖਾਓ ਵੀ ਇਹਦੇ ਤੁਸੀਂ ਇਸ ਸਮੇਂ ਇਹਦੇ ਗੁਪਤ ਪਾਰਟ ਤੇ ਤੁਸੀਂ ਇਹਦੇ ਪਿੱਠ ਤੇ ਇਹਦੇ ਚੱਪਲਾਂ ਮਾਰ ਰਹੇ ਹੋ, ਡੰਡੇ ਮਾਰ ਰਹੇ ਹੋ। ਇਹ ਇਨਸਾਨੀਅਤ ਹੈ ਯਾਰ, ਇੱਕ ਮੁੱਖ ਮੰਤਰੀ ਦਾ ਇਹ ਲੈਵਲ ਇਹ ਹੈ ਜੋ ਸਾਨੂੰ ਉੱਥੇ ਪਤਾ ਲੱਗਿਆ ਕੱਲ੍ਹ ਜਦੋਂ ਸਾਰੀ ਦਿਹਾੜੀ ਉੱਥੇ ਸੀਗੇ, ਭਾਨੇ ਨਾਲ ਸੀਗੇ, ਤੇ ਉਸ ਤੋਂ ਬਾਅਦ ਕਿਸ ਤਰੀਕੇ ਉਹਨੂੰ ਆਪਾਂ ਸਾਰਿਆਂ ਨੇ ਵੀਡੀਓ ਵਾਇਰਲ ਹੋਈ ਦੇਖੀ ਆ, ਕਿਸ ਤਰੀਕੇ ਪੁਲਿਸ ਨੇ 90 ਦਾ ਦਹਾਕਾ ਜਿਹੜਾ ਚੇਤੇ ਕਰਾਇਆ, ਕਿੱਦਾਂ ਉਹਨੂੰ ਸਿਰ ਨੱਪ ਕੇ ਗੱਡੀ 'ਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਇਹ ਯਾਰ ਇਹ ਰੰਗਲਾ ਪੰਜਾਬ ਹੈ? ਇਹ ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਦਾ ਪੰਜਾਬ ਹੈ? ਸਰ, ਭਾਨੇ ਦਾ ਕਸੂਰ ਕੀ ਹੈ? ਉਹ ਬੋਲਦਾ ਹੈ, ਬੋਲਦਾ ਵੀ ਸੱਚ ਹੈ, ਇਹਨਾਂ ਦੇ ਵਿਰੁੱਧ ਬੋਲਦਾ। ਐਂ ਤਾਂ ਯਾਰ ਤੁਸੀਂ ਸਾਰਿਆਂ ਦੇ ਤੁਸੀਂ ਜਿਹੜੀਆਂ ਬੋਲਦੀਆਂ ਆਵਾਜ਼ਾਂ ਉਹਨਾਂ ਨੂੰ ਚੁੱਪ ਕਰਾ ਦੋਗੇ, ਇਹ ਸਰਾਸਰ ਧੱਕਾ ਹੈ।
ਭਾਈ ਉਹਨਾਂ ਨੇ ਤੁਹਾਨੂੰ ਕੀ ਲੱਗਦਾ ਵੀ ਇਕੱਲੇ ਨੂੰ ਕਿਉਂ ਟਾਰਗੇਟ ਕੀਤਾ ਗਿਆ? ਹੋਰ ਵੀ ਲੋਕ ਕਈ ਸਰਕਾਰ ਦੇ।
ਨਹੀਂ, ਇਕੱਲੇ ਨੂੰ ਕਿਉਂ ਟਾਰਗੇਟ ਹੈ?
ਹਾਂ।
ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਉੱਤੇ ਕੈਮਰਾ ਲਾ ਕੇ ਰੱਖਣਾ, ਸੁਖਪਾਲ ਸਿੰਘ ਖਹਿਰਾ ਟੇਢਾ ਪੈਂਦਾ, ਸਿੱਧਾ ਪੈਂਦਾ, ਕਦੋਂ ਰੋਟੀ ਖਾਂਦਾ, ਕਦੋਂ ਪਿਸ਼ਾਬ ਜਾਂਦਾ, ਕਦੋਂ ਟੱਟੀ ਜਾਂਦਾ, ਇੱਥੋਂ ਤੱਕ ਬਰੀਕੀ ਨਾਲ ਰੱਖ ਰਿਹਾ ਉੱਥੇ ਬੈਠਾ ਮੁੱਖ ਮੰਤਰੀ ਯਾਰ। ਇਹ ਪੱਧਰ ਇੱਕ ਮੁੱਖ ਮੰਤਰੀ ਦਾ। ਤੁਸੀਂ ਕਹਿੰਦੇ ਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ, ਬੋਲਣ ਲਾਇਆ ਲੀਡਰਾਂ ਦੇ ਅੱਗੇ। ਜੇ ਅੱਜ ਅਸੀਂ ਸਵਾਲ ਪੁੱਛਦੇ ਆ, ਅਸੀਂ ਤੁਸੀਂ ਜਿਹੜਾ ਪੈਸਾ ਬਰਬਾਦ ਕਰ ਰਹੇ ਹੋ ਪੰਜਾਬ ਦਾ, ਕਦੇ ਦਿੱਲੀ ਨੂੰ ਲੈ ਕੇ ਲੰਘ ਗਏ ਜਹਾਜ਼, ਕਦੇ ਬੰਗਾਲ ਨੂੰ ਲੈ ਕੇ ਲੰਘ ਗਏ, ਕਦੇ ਰਾਘਵ ਚੱਢਿਆਂ ਦੇ ਵਿਆਹ ਤੇ ਖਰਚਾ ਕਰਤਾ, ਕਦੇ ਤੁਸੀਂ ਇੱਥੇ ਰੈਲੀਆਂ ਤੇ ਅਰਬਾਂ ਕਰੋੜਾਂ ਰੁਪਈਆ ਖਰਚ ਕਰ ਰਹੇ ਆ, ਬੋਰਡਾਂ ਇਸ਼ਤਿਹਾਰਾਂ ਤੇ ਖਰਚ ਕਰ ਰਹੇ ਆ। ਇਹ ਸਾਰੇ ਉਹ ਤਮਾਮ ਸਵਾਲ ਨੇ, ਪੰਜਾਬ ਦੇ ਲੋਕਾਂ ਦੇ ਸਵਾਲ ਹੈ। ਅਸੀਂ ਉਠਾਉਂਦੇ ਆ, ਅਸੀਂ ਰੜਕਦੇ ਆ। ਮੇਰੇ ਤੇ ਪਰਚਾ ਦਿੱਤਾ ਤਰਨ ਤਾਰਨ, ਕਾਹਦਾ? ਚਿੱਟੇ ਦਾ। ਉਹ ਆਵਾਜ਼ ਦੱਬਣ ਦੀ ਕੋਸ਼ਿਸ਼ ਆ ਨਾ। ਹੁਣ ਅੱਜ ਭਾਨੇ ਨਾਲ ਪਰਚਾ ਦੇਣ ਤੋਂ ਬਾਅਦ ਜਿਹੜੀ ਅਗਲੀ ਘਿਨਾਉਣੀ ਹਰਕਤ ਕੀਤੀ ਹੈ, ਐਡਾ ਬੁੱਚੜਪਣੇ ਦੇ ਉਤਰਿਆ ਮੁੱਖ ਮੰਤਰੀ, ਕਮਾਲ ਹੈ ਵੀ ਨੰਗਾ ਕਰਕੇ ਮੈਨੂੰ ਇਹਦੀ ਵੀਡੀਓ ਬਣਾ ਕੇ ਭੇਜੋ, ਤੁਸੀਂ ਕੁੱਟ ਰਹੇ ਹੋ। ਭਾਨੇ ਨੇ ਦੱਸਿਆ, ਇਹ ਦੱਸਦਾ ਮੈਨੂੰ ਸੌਖੇ, ਹੋਰ ਵੀ ਜਿਹੜੇ ਮੁੰਡੇ ਮਿਲ ਕੇ ਆਏ ਆ, ਕਹਿੰਦੇ ਬਾਈ ਮੈਨੂੰ 100 ਤੋਂ ਉੱਪਰ ਦਾ ਤਾਪ ਚੜਿਆ ਵਾ ਸੀ, ਬੁਖਾਰ ਸੀ ਮੈਨੂੰ, ਪਰ ਮੇਰੀ ਕਿਸੇ ਨੇ ਪਰਵਾਹ ਨਹੀਂ ਕੀਤੀ, ਸੁਣੀ ਨਹੀਂ ਮੇਰੀ ਗੱਲ।
102, 102 ਬੁਖਾਰ ਸੀ।
ਤੇ ਉੱਤੇ ਮੈਨੂੰ ਕਹਿੰਦਾ ਪਾਣੀ ਪਾਈ ਗਏ ਠੰਡਾ ਬਰਫ਼ ਵਾਲਾ, ਨਾਲੇ ਕੁੱਟ ਕੇ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜਦੇ ਸੀ।
ਆਹ ਜ਼ੁਲਮ ਹੈ ਯਾਰ। ਇਹ ਕਹਿੰਦੇ ਇੱਕ ਪਾਸੇ ਅਸੀਂ ਇਨਸਾਫ ਦੇਵਾਂਗੇ ਜੀ, ਉਧਰ ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਜਿਹੜਾ ਦਿੱਲੀ ਦੇ ਵਿੱਚ ਬੈਠਾ ਕੇਜਰੀਵਾਲ, ਸੱਤਵੀਂ ਵਾਰ ਜਿਹੜੀ ਪਟੀਸ਼ਨ ਇੱਥੋਂ ਪਾਈ ਗਈ ਸੀਗੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ, ਉਹ ਵੀ ਰਿਜੈਕਟ ਕਰਤੀ। ਇਹ ਆਪਾਂ ਗੱਲ ਪਹਿਲਾਂ ਵੀ ਸੁਣਦੇ ਆਏ ਆ ਵੀ ਬੇਅੰਤਾ ਬੁੱਚੜ ਹੋਇਆ, ਬੇਅੰਤ ਨੇ ਪਤਾ ਨਹੀਂ ਕਿੰਨੇ ਕੋਹ ਕੋਹ ਸਾਡੀ ਜਵਾਨੀ ਨੂੰ ਇੱਥੇ ਤਬਾਹ ਕੀਤਾ, ਮਾਰਿਆ। ਹੁਣ ਇਹ ਕਿਸੇ ਕਿਹੜੇ ਪੱਖ ਤੋਂ ਘੱਟ ਰਹਿ ਗਏ ਯਾਰ? ਹੁਣ ਇਹ ਸੋਚਣ ਵਾਲੀ ਗੱਲ ਲੋਕਾਂ ਦੇ ਆ। ਹੁਣ ਇੱਥੇ ਬੋਲਣ ਵਾਲੇ ਬੰਦੇ ਕਿੰਨੇ ਕੁ ਰਹਿ ਗਏ, ਲੜਨ ਵਾਲੇ ਰਹਿ ਕਿੰਨੇ ਕੁ ਗਏ? ਹੌਲੀ ਹੌਲੀ ਐਂ ਨੂੰ ਕਿਸੇ ਨੂੰ ਮਰਵਾ ਦੇਣਗੇ, ਕਿਸੇ ਨੂੰ ਜੇਲ੍ਹ ਸਿੱਟ ਦੇਣਗੇ ਚੱਕ ਕੇ, ਕਿਸੇ ਨਾਲ ਆਹ ਕੁਛ ਕਰਨਗੇ। ਇਹ ਗੱਲਾਂ ਆਪਾਂ ਆਮ ਹੀ ਸੁਣੀਆਂ ਵੀ 80 ਦੇ ਦੌਰ 'ਚ, 90 ਦੇ ਦੌਰ 'ਚ ਐਂ ਹੁੰਦਾ ਰਿਹਾ, ਐਂ ਹੁੰਦਾ ਰਿਹਾ, ਉਹੀ ਕੰਮ ਚੱਲ ਪਿਆ। ਅੱਜ ਝੂਠੇ ਮੁਕਾਬਲੇ ਫਿਰ ਸ਼ੁਰੂ ਹੋ ਗਏ। ਤਰਨ ਤਾਰਨ ਮੁਕਾਬਲਾ ਹੋਇਆ, ਕਹਿੰਦੇ ਜੀ ਇਹ ਨਸ਼ਾ ਤਸਕਰ ਸੀਗਾ, ਇਹਦੀ ਅਸੀਂ ਇਹਨੂੰ ਫੜਿਆ, ਇਹਨੇ ਸਾਨੂੰ ਦੱਸਿਆ ਵੀ ਮੇਰੀ ਹੈਰੋਇਨ ਨਹਿਰ ਤੇ ਦੱਬੀ ਹੋਈ ਹੈ। ਮੈਂ ਕਢਾਉਣ ਗਿਆ ਜੀ, ਉੱਥੇ ਇਹਨੇ ਆਪਣਾ ਪਿਸਤੌਲ ਦੱਬਿਆ, ਕੱਢਿਆ ਤੇ ਸਾਡੇ ਗੋਲੀ ਚਲਾ ਦਿੱਤੀ, ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜੀ, ਅਸੀਂ ਮਾਰਤਾ। ਆਈਂ ਇੱਕ ਐਨਕਾਊਂਟਰ ਇੱਥੇ ਹੋਇਆ ਜੀਰੇ ਕੋਲੇ, ਆਈਂ ਕਹਾਣੀ ਉੱਥੇ ਹੈ, ਇਹਨੇ ਗੋਲੀ ਚਲਾਈ, ਸਾਡੀ ਪੁਲਿਸ ਵਾਲੇ ਦੀ ਪੱਗ ਤੇ ਵੱਜੀ, ਅਸੀਂ ਮਾਰਤਾ। ਖੁਦ ਭਗਵੰਤ ਕਹਿ ਰਿਹਾ ਪੁਲਿਸ ਨੂੰ ਕਿ ਗੈਂਗਸਟਰਾਂ ਦੇ ਐਨਕਾਊਂਟਰ ਕਰ ਦਿਓ। ਇਹ ਉਹੀ ਦੌਰ ਲਿਆਉਣਾ ਚਾਹੁੰਦੇ ਵੀ ਸਾਡੀ ਜਵਾਨੀ ਨੂੰ ਫੇਰ ਮਾਰਨਾ ਚਾਹੁੰਦੇ ਆ। ਤੇ ਉਹਦੀ ਸਾਡੇ ਸਾਹਮਣੇ ਉਦਾਹਰਨ ਆ ਗਈ ਭਾਨਾ ਸਿੱਧੂ, ਵੀ ਕਿਸ ਪੱਧਰ ਤੱਕ ਜਾ ਕੇ ਇਸ ਬੰਦੇ ਨੇ ਉਹਦੇ ਨਾਲ ਕੀ ਕੀਤਾ ਕਰਾਇਆ ਸੀ ਇਸ ਸਟਾਫ ਦੇ ਵਿੱਚ। ਇਹ ਤੁਸੀਂ ਦੇਖ ਲਓ ਕਿ ਇਹ ਜੇ ਲੋਕਾਂ ਨੂੰ ਹਲੇ ਵੀ ਸਮਝ ਨਹੀਂ ਲੱਗਦੀ, ਹਲੇ ਵੀ ਲੋਕ ਨਹੀਂ ਉੱਠਣਗੇ, ਤਾਂ ਫਿਰ ਉਦੋਂ ਬਾਅਦ ਰੱਬ ਹੀ ਰਾਖਾ ਲੋਕਾਂ ਦਾ।
ਤੇ ਕੀ ਹੱਲ ਆ ਕੀ ਆਪਾਂ ਸਾਰੀਆਂ ਸਾਂਝੀ ਗੱਲਾਂ ਵੀ ਇਹਦਾ ਜਿਹੜੀ ਸਮੱਸਿਆਵਾਂ ਹੈਗੀਆਂ, ਤਾਂ ਲੋਕ ਤਾਂ 5 ਸਾਲਾਂ ਬਾਅਦ ਇੱਕ ਨਵਾਂ ਤਜਰਬਾ ਕਰਦੇ ਆ, ਕਿਤੇ ਚਿੱਟੇ ਆ ਗਏ, ਕਾਲੇ ਚਾਵਲੇ, ਉਹ ਦੂਜਾ ਹੋ ਗਿਆ, ਕੀ ਹੋ ਸਕਦਾ ਇਹਦਾ?
ਤਜਰਬੇ ਕਰਦੇ ਆ। ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਇਹ ਬੰਦਾ ਚੁਣਿਆ ਸੀ ਬਦਲਾਅ ਲਈ, ਵੀ ਬਾਦਲਾਂ ਤੋਂ ਖਹਿੜਾ ਛੁੱਟੇ, ਕਾਂਗਰਸਾਂ ਤੋਂ ਖਹਿੜਾ ਛੁੱਟੇ, ਪਰ ਉਹਨਾਂ ਨੂੰ ਵੀ ਮਾਤ ਪਾ ਗਿਆ। ਅੱਜ ਕਿਹੜੀ ਗੱਲ ਹੈ ਜਿਹੜੀ ਗੱਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਖਰਾ ਉਤਰ ਰਿਹਾ? ਜਿਹੜੀਆਂ ਗੱਲਾਂ ਉਹ ਕਰਦਾ ਰਿਹਾ, ਵੀਆਈਪੀ ਕਲਚਰ ਖਤਮ ਕਰ ਦਾਂਗੇ, ਸਭ ਤੋਂ ਵੱਧ ਗਨਮੈਨਾਂ ਦੇ ਕੋਲੇ, ਸਭ ਤੋਂ ਵੱਧ ਗੱਡੀਆਂ ਦਾ ਕਾਫਲਾ ਦੇ ਕੋਲੇ ਹੈ। ਜਿਹੜਾ ਕਹਿੰਦਾ ਰਿਹਾ ਕਿ ਬਾਦਲਾਂ ਦੀ ਟੈਂਕੀਆਂ ਦੇ ਫੋਟੋ, ਬਾਦਲਾਂ ਦੀ ਪਤੀਲਿਆਂ ਦੇ ਫੋਟੋ, ਅੱਜ ਝੋਲਿਆਂ ਤੇ, ਲਿਫਾਫਿਆਂ ਤੇ, ਬੋਰੀਆਂ ਦੇ ਕੋਲ ਥਾਵਾਂ ਤੇ ਫੋਟੋਆਂ ਨੇ। ਕਿਹੜੀ ਗੱਲ 'ਚ ਘੱਟ ਰਿਹਾ? ਚਿੱਟਾ ਆ, ਪਿੰਡਾਂ ਦੇ ਲੋਕ ਖੜ੍ਹੇ ਆ, ਪੁੱਛ ਲਓ ਇਹਨਾਂ ਤੋਂ। ਜਿਹੜੇ ਪਿੰਡ 'ਚ ਵੀ ਅਸੀਂ ਗਏ ਆ, ਦੱਸੋ ਬਾਈ ਪਿੰਡ ਵਾਲਿਓ, ਬਾਘੇ ਵਾਲਿਓ ਬਾਈ, ਸੱਚਾਈ ਬੋਲਿਓ। ਇੱਥੇ ਕੈਪਟਨ ਨੇ ਵੀ ਹੱਥਾਂ 'ਚ ਗੁਟਕਾ ਫੜ ਕੇ ਸਹੁੰ ਖਾਧੀ ਸੀ ਵੀ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ, ਇਹ ਕਹਿੰਦਾ ਸੀ 4 ਮਹੀਨਿਆਂ 'ਚ ਕਰ ਦੂੰ। ਹੋਇਆ ਬਾਈ? ਕਿੰਨੇ ਮਰ ਗਏ ਮੁੰਡੇ ਦੱਸ ਦਿਓ, ਕਿੰਨੀਆਂ ਮੌਤਾਂ ਚਿੱਟੇ ਨਾਲ ਹੋਈਆਂ? ਤੇ ਇੱਕ ਮੈਨੂੰ ਗੱਲ ਹੋਰ ਦੱਸ ਦਿਓ ਵੀ ਕੀ ਜੇ ਚਾਹਵੇ ਸਰਕਾਰ ਰੋਕ ਸਕਦੀ ਹੈ ਕਿ ਨਹੀਂ ਰੋਕ ਸਕਦੀ?
ਪਰ ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ ਹੈ, ਇਹ ਅਗਲਾ ਉਹ ਤੇ ਲੱਗਿਆ ਹੋਇਆ। ਤੇ ਅਸੀਂ ਅੱਜ ਵੀ ਗਲੀਆਂ ਨਾਲੀਆਂ ਤੇ ਖੜੇ ਆਂ, ਗਲੀ ਬਣਾਤੀ, ਨਾਲੀ ਬਣਾਤੀ, ਸਾਡੇ ਘਰੇ ਆ ਗਿਆ ਲੀਡਰ, ਫੋਟੋ ਕਰਾ ਲਈ, ਅਸੀਂ ਉਹਦੇ ਮਗਰ ਹੁੰਨੇ ਆ ਬਾਈ। ਅਸੀਂ ਸੋਚਿਆ ਰੋਂਦੀਆਂ ਨੇ ਮਾਵਾਂ, ਮੈਂ ਪਿੰਡਾਂ 'ਚ ਜਾਂਦਾ, ਮਾਵਾਂ ਰੋਂਦੀਆਂ ਪਿੰਡਾਂ 'ਚ ਲੋਕ ਜਿੱਥੇ ਵੀ ਗਿਆ, ਭੈਣਾਂ ਬਿਲਕਦੀਆਂ, ਕੋਈ ਕਹਿੰਦੀ ਮੈਂ ਰੰਡੀ ਹੋ ਗਈ, ਮੇਰੇ 2 ਸਾਲ ਵਿਆਹ ਨੂੰ ਹੋਏ ਸੀ, 3 ਵਿਆਹ ਨੂੰ ਹੋਏ ਸੀ, ਮੇਰਾ ਛੋਟਾ ਜਿਹਾ ਜਵਾਕ ਹੈ। ਕੋਈ ਮਾਂ ਰੋਂਦੀ ਆ ਵੀ ਮੇਰਾ ਇਕੱਲਾ ਪੁੱਤ ਸੀ, ਮੇਰਾ ਦੀਵਾ ਗੁੱਲ ਹੋ ਗਿਆ। ਉਹ ਕਹਿੰਦੇ ਅਸੀਂ ਕੀ ਕਰਨੇ ਆ ਘਰ-ਬਾਰ ਜਾਇਦਾਦਾਂ, ਸਾਡੇ ਜਵਾਕ ਚਿੱਟੇ ਨਾਲ ਮਰੀ ਜਾਂਦੇ ਆ। ਇਹ ਕਹਿੰਦਾ ਰੁਕਦਾ ਨਹੀਂ। ਮੈਂ ਕਹਿੰਦਾ ਨਾ ਕਰੋਨਾ ਆਇਆ ਸੀ, 3 ਕਰੋੜ ਬੰਦਾ ਲੋਕਾਂ ਦੇ ਘਰਾਂ 'ਚ ਵਾੜਤਾ ਸੀ। ਜੇ 3 ਕਰੋੜ ਬੰਦੇ ਨੂੰ ਸਰਕਾਰਾਂ ਕਾਬੂ ਕਰਕੇ ਘਰਾਂ 'ਚ ਵਾੜ ਸਕਦੀਆਂ ਤੇ ਇੱਥੇ ਚਿੱਟੇ ਵਾਲੇ 10,000, 20,000, 50,000 ਹੋਣਗੇ।
ਅਖੀਰ ਦੇ ਵਿੱਚ ਦੱਸੋ ਵੀ ਜਿਵੇਂ ਤੁਸੀਂ ਪ੍ਰਚਾਰ ਕਰ ਰਹੇ ਹੋ, ਲੋਕਾਂ 'ਚ ਜਾ ਰਹੇ ਹੋ, ਤਾਂ ਉਧਰ ਅਕਾਲੀ ਦਲ ਨੇ ਵੀ ਪੰਜਾਬ ਬਚਾਓ ਇੱਕ ਮਾਰਚ ਸ਼ੁਰੂ ਕਰਨਾ ਹੈ।
ਜਿਹਨੇ ਪੰਜਾਬ ਲੁੱਟਿਆ, ਜਿਹਨੇ ਪੰਜਾਬ ਉਜਾੜਿਆ, ਉਹ ਕਹਿੰਦੇ ਅੱਜ ਪੰਜਾਬ ਬਚਾਉਣਾ। ਸੁਖਬੀਰ ਸਿੰਘ ਜਥੇਦਾਰ ਕੌਂਕੇ ਦੇ ਘਰੇ ਜਾ ਕੇ ਕਹਿੰਦਾ ਧਰਮ ਪਤਨੀ ਨੂੰ ਕਿ ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਲਿਆਓ। ਭਲਿਆ ਮਾਨਸਾ, 15 ਸਾਲ ਤੇਰਾ ਬਾਪੂ ਮੁੱਖ ਮੰਤਰੀ ਰਹਿ ਗਿਆ, 8 ਸਾਲ ਤੂੰ ਗ੍ਰਹਿ ਮੰਤਰੀ ਰਿਹਾ। ਬੀਪੀ ਤਿਵਾੜੀ ਦੀ ਰਿਪੋਰਟ 98 ਚ ਆਈ, ਦੱਬੀ ਕਿਹਨੇ? ਡੀਜੀਪੀ ਸੈਣੀ ਕਿਹਨੇ ਲਾਇਆ ਤੇ ਸਾਡੀ ਜਵਾਨੀ ਖੋਹ ਖੋਹ ਕੇ ਮਾਰੀ? ਇਜ਼ਹਾਰ ਆਲਮ ਨੂੰ ਟਿਕਟਾਂ ਕਿਹਨੇ ਦਿੱਤੀਆਂ? ਉਹਦੇ ਘਰ ਵਾਲੀ ਨੂੰ ਚੇਅਰਮੈਨੀਆਂ ਕਿਹਨੇ ਦਿੱਤੀਆਂ? ਜਿਹਨੇ ਆਲਮ ਸੈਨਾ ਬਣਾ ਕੇ ਸਾਡੇ ਨੌਜਵਾਨ ਮੁੰਡੇ ਮਾਰੇ 15-15 ਸਾਲ ਦੇ ਦਰਿਆਵਾਂ 'ਚ ਰੋੜ੍ਹ ਤੇ। ਜੇ ਕਾਂਗਰਸ ਨੇ ਸਿੱਖ ਮਾਰੇ ਨੇ, ਬਾਦਲ ਨੇ ਸਿੱਖੀ ਮਾਰੀ ਆ। ਅੱਜ ਸਾਡੇ ਲੋਕ ਕਹਿਣਗੇ ਬਾਦਲ ਚੰਗਾ ਸੀ। ਕਿਹੜੀ ਗੱਲੋਂ ਚੰਗਾ ਸੀ? ਇਹ ਕਹਿੰਦੇ ਮਾਫੀ ਮੰਗ ਲਈ। ਤੁਹਾਡੇ ਗੁਨਾਹਾਂ ਦੀ ਮਾਫੀ ਇੰਨੀ ਲੰਮੀ ਹੈ, ਇੰਨੀ ਲੰਬੀ ਲਿਸਟ ਹੈ ਤੁਹਾਡੇ ਗੁਨਾਹਾਂ ਦੀ, ਤੁਹਾਡੀਆਂ ਕਰਤੂਤਾਂ ਦੀ, ਕਿ ਇੱਥੇ ਕਈ ਕਾਪੀਆਂ, ਕਈ ਰਜਿਸਟਰ ਭਰ ਜਾਣੇ ਆ ਤੇ ਕਈ ਪੈੱਨਾਂ ਦੀ ਸਿਆਹੀ ਮੁੱਕ ਜਾਣੀ ਲਿਖਦਿਆਂ ਲਿਖਦਿਆਂ। ਤੁਸੀਂ ਕਹਿੰਦੇ ਅਸੀਂ ਮਾਫੀ ਮੰਗ ਲਈ, ਪਰ ਹਾਲੇ ਵੀ ਲੋਕ ਬਈ ਇਹ ਉਲਝਾਅ ਚੋਂ ਨਿਕਲ ਨਹੀਂ ਰਹੇ। ਅੱਜ ਵੀ ਸਾਡੇ ਲੋਕ ਕਦੇ ਇੱਧਰ ਤੇ ਕਦੇ ਉੱਧਰ ਤੇ ਕਦੇ ਇੱਧਰ ਤੇ ਕਦੇ ਉੱਧਰ, ਸੋਚ ਨਾਲ ਨਹੀਂ ਖੜਦੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਮੈਂ ਪਿੰਡ ਪਿੰਡ ਜਾਂਦਾ ਕਿ ਤੁਸੀਂ ਤੁਹਾਡੇ ਪਿੰਡ ਦੀਆਂ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਨੇ, ਮਜ਼ਦੂਰਾਂ ਦੀਆਂ, ਉਹਨਾਂ ਨਾਲ ਜੁੜੋ। ਜਿੰਨਾ ਚਿਰ ਤੁਸੀਂ ਜਥੇਬੰਦ ਹੋ ਕੇ ਢਾਂਚੇ 'ਚ ਇਕੱਠੇ ਨਹੀਂ ਹੁੰਦੇ, ਜੁੜਦੇ ਨਹੀਂ, ਏਕਾ ਨਹੀਂ ਕਰਦੇ, ਆਪਣੇ ਪਿੰਡਾਂ ਦਾ ਭਾਈਚਾਰਾ ਨਹੀਂ ਕਾਇਮ ਕਰਦੇ, ਤੁਹਾਡੇ ਮਸਲੇ ਦਾ ਹੱਲ ਨਹੀਂ ਹੋਣਾ। ਸਿਆਸੀ ਬਦਲ ਤੁਸੀਂ ਦੇਖ ਲਿਆ, 92 'ਚ ਤਾਂ ਆ ਕੇ ਤੁਸੀਂ ਦੇਖ ਲਏ, ਆਹ ਕਰਤੂਤ ਆ 92 ਵਾਲਿਆਂ ਦੀ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਇੱਥੇ ਬੈਠੇ ਵੀ ਭਗਵੰਤ ਸਿਆਂ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਅੱਜ ਤੂੰ ਪਾਵਰ 'ਚ ਹੈ, ਕੱਲ੍ਹ ਨੂੰ ਕੋਈ ਹੋਰ ਹੋਣਾ, ਲੋਕਾਂ ਨੇ ਹੋਰ ਬਿਠਾ ਦੇਣਾ। ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਇਹ ਗੱਲ ਗਲਤ ਨਾ ਕਰ, ਇਹ ਧੱਕਾ ਨਾ ਕਰ। ਅੱਤ ਤੇ ਖੁਦਾ ਦਾ ਵੈਰ ਆ, ਉਹ ਡਰ ਖਾ, ਖੌਫ ਖਾ ਪ੍ਰਮਾਤਮਾ ਤੋਂ। ਤੇ ਤੂੰ ਐਡਾ, ਤੈਨੂੰ ਲੱਗਦਾ ਵੀ ਇੰਨਾ ਹੰਕਾਰ ਤੇਰੇ, ਇੰਨੀ ਹਉਮੈ ਨੂੰ ਤੂੰ ਆਪਣੀ ਪੱਠੇ ਪਾ ਰਿਹਾ ਹੰਕਾਰ ਨੂੰ, ਕਿ ਇੱਕ ਭਾਨੇ ਵਰਗਾ ਬੰਦਾ ਨੌਜਵਾਨ ਤੇ ਸਰ ਮੁੱਦਿਆਂ ਦੀ ਗੱਲ ਕਰਦਾ ਹੈ, ਚੱਕ ਕੇ ਯਾਰ ਸੀਆਈਏ ਦੇ ਵਿੱਚ ਤੂੰ ਨੰਗਾ ਕਰਕੇ ਉਹਨੂੰ ਕੁਟਾਏਗਾ, ਉਹਦੀ ਵੀਡੀਓ ਬਣਾ ਕੇ ਤੂੰ ਮੈਨੂੰ ਭੇਜੋ, ਉਹਨੂੰ ਵੀਡੀਓ ਕਾਲ ਤੇ ਦੇਖਿਆ ਵੀ ਕਿਵੇਂ ਕੁੱਟਮਾਰ ਕਰ ਰਹੇ ਹੋ। ਇਹ ਕਰੋਗੇ ਤੁਸੀਂ? ਇਹਦਾ ਜਵਾਬ ਦੇਣਗੇ ਨਹੀਂ ਲੋਕ ਤੈਨੂੰ?
ਸੋ ਇਹ ਫੈਸਲਾ ਲੋਕਾਂ ਨੇ ਕਰਨਾ ਹੁਣ ਕਿ ਤੁਸੀਂ ਕੀ ਚਾਹੁੰਦੇ ਆ। ਅੱਜ ਕਿਸੇ ਭਾਨੇ ਦੀ ਵਾਰੀ ਹੈ, ਕੱਲ੍ਹ ਨੂੰ ਕਿਸੇ ਮੇਰੇ ਵਰਗੇ ਦੀ ਵਾਰੀ ਹੈ, ਪਰਸੋਂ ਸੁੱਖ ਵਰਗੇ ਦੀ ਵਾਰੀ ਹੈ, ਇੰਨੇ ਲੋਕਾਂ 'ਚੋਂ ਜਿਹੜਾ ਬੰਦਾ ਕੋਈ ਬੋਲੂ ਉਹਦੀ ਵਾਰੀ ਹੋਣੀ ਹੈ। ਹੁਣ ਇਹਦਾ ਜ਼ੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਅੰਦਰ ਜਿਹੜੀਆਂ ਜਥੇਬੰਦੀਆਂ ਬਣੀਆਂ ਨੇ ਇਹ ਤੋੜ ਦਿਓ, ਲੋਕਾਂ ਦਾ ਇਹਨਾਂ ਤੋਂ ਨਾਲੋਂ ਮਤਲਬ ਕਿ ਇਸ ਤਰੀਕੇ ਨਾਲ ਫਰਕ ਪਾ ਦਿਓ। ਇਹ ਕਹਿਣ ਲੱਗ ਗਏ ਇਹ ਤਾਂ ਵਿਕਾਊ ਹੈ, ਇਹ ਪੈਸੇ ਲੈ ਕੇ ਧਰਨਾ ਲਾਉਂਦੇ ਆ, ਇਹ ਤਾਂ ਸੜਕਾਂ ਤੇ ਬਹਿ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਆ। ਇਹ ਭਗਵੰਤ ਦੇ ਬਿਆਨ ਹੈ ਵੀ ਕਿਸੇ ਵੀ ਤਰੀਕੇ ਨਾਲ ਲੋਕ ਜਥੇਬੰਦਕ ਰੂਪ 'ਚ ਇਕੱਠੇ ਨਾ ਹੋਣ। ਜੇ ਇਕੱਠੇ ਹੋ ਗਏ ਸਾਨੂੰ ਘੇਰ ਕੇ ਸਵਾਲ ਕਰਨਗੇ, ਜੇ ਇਕੱਲੇ ਇਕੱਲੇ ਅਸੀਂ ਦਫਾੜ ਕਰਕੇ ਰੱਖੇ ਅਸੀਂ ਵੋਟਾਂ ਲੈਂਦੇ ਰਹਾਂਗੇ। ਪਰ ਮੈਂ ਲੋਕਾਂ ਨੂੰ ਕਹਿਣਾ ਤੁਹਾਡਾ ਮਸਲੇ ਦਾ ਹੱਲ ਤੁਹਾਡੇ ਏਕੇ 'ਚ ਹੈ। ਤੁਸੀਂ ਦਿੱਲੀ ਮੋਰਚਾ ਜਿੱਤ ਕੇ ਆਏ ਹੋ, ਇਸ ਕਰਕੇ ਜਿੱਤ ਕੇ ਆਏ ਹੋ ਕਿ ਤੁਸੀਂ ਇੱਕ ਸੀ। ਤੁਹਾਨੂੰ ਕੋਈ ਸਿਆਸੀ ਬੰਦਾ ਜਿਤਾ ਕੇ ਲਿਆਇਆ, ਕੋਈ ਸਿਆਸੀ ਧਿਰ ਜਿਤਾ ਕੇ ਲਿਆਈ ਹੈ, ਲੋਕਾਂ ਦਾ ਇਕੱਠ ਗਿਆ। ਹੁਣ 13 ਨੂੰ ਵੀ ਜਾਣਾ ਦਿੱਲੀ ਵੱਲ ਨੂੰ, ਤਾਂ ਬਾਈ ਨਾਲ ਖੜੋ ਆਪਣੇ ਲੋਕਾਂ ਦੇ। ਜੇ ਬਚਾਉਣਾ ਭਾਈਚਾਰਾ ਕਾਇਮ ਕਰ ਲਓ, ਛੱਡ ਦਿਓ ਜਾਤਾਂ ਪਾਤਾਂ। ਮੈਂ ਹਰ ਪਿੰਡ 'ਚ ਮੇਰਾ ਸੁਨੇਹਾ ਹੁੰਦਾ ਕਿ ਗੁਰਦੁਆਰੇ ਸਿਵੇ ਇੱਕ ਕਰ ਲਓ, ਸੰਗਰਾਂਦ ਵਾਲੇ ਦਿਨ 100-100 ਰੁਪਈਆ ਬੰਦਾ ਕੱਢੋ, ਸਾਰੇ ਜਿੰਨੇ ਪਿੰਡ ਦੇ ਪਰਿਵਾਰ ਨੇ, ਕੋਈ ਗਰੀਬ ਬੰਦਾ ਪਿੰਡ ਦਾ ਮਾਤੜ ਬੰਦਾ ਬਿਨਾਂ ਇਲਾਜ ਤੋਂ ਮਰ ਰਿਹਾ ਮਦਦ ਕਰੋ, ਕੋਈ ਬਿਨਾਂ ਕਿਸੇ ਕੋਈ ਘਰ ਹੈ ਨਹੀਂ ਡਿੱਗਿਆ ਪਿਆ ਉਹਦੀ ਮਦਦ ਕਰੋ। ਜੇ ਭਾਈਚਾਰਾ ਕਾਇਮ ਕਰਾਂਗੇ, ਸਾਂਝਾਂ ਕਾਇਮ ਕਰਾਂਗੇ ਤਾਂ ਗੱਲ ਬਣਨੀ ਆ। ਅਸੀਂ ਕਹਿੰਦੇ ਪੰਜਾਬ ਬਚਾਓ, ਮੈਂ ਕਹਿੰਦਾ ਪਹਿਲਾਂ ਪਿੰਡ ਬਚਾਓ। ਪਿੰਡ ਤਾਂ ਬਚਣਗੇ ਜੇ ਭਾਈਚਾਰਾ ਬਚੂਗਾ, ਏਕਾ ਬਣੂਗਾ, ਸਾਂਝਾਂ ਬਣਨਗੀਆਂ। ਅਸੀਂ ਅੱਜ ਸਿਆਸੀ ਬੰਦਿਆਂ ਨੇ ਕਿਸੇ ਦਾ ਮੂੰਹ ਇੱਧਰ ਨੂੰ ਆ, ਕਿਸੇ ਦਾ ਇੱਧਰ ਨੂੰ ਆ, ਭਰਾ ਭਰਾ ਦਾ ਵੈਰੀ ਬਣਾਤਾ, ਪੁੱਤ ਪਿਓ ਦਾ ਵੈਰੀ ਬਣਾਤਾ, ਗਵਾਂਢੀ ਗਵਾਂਢੀ ਨਾਲ ਬੋਲਣੋਂ ਹਟ ਗਿਆ। ਅਸੀਂ ਵਿਆਹਾਂ ਸ਼ਾਦੀਆਂ ਤੇ ਇੱਕ ਦੂਜੇ ਨੂੰ ਬੁਲਾਉਣੋਂ ਵੀ ਹਟ ਗਏ ਵੀ ਸਾਡੇ ਦੂਜੀ ਪਾਰਟੀ ਦਾ, ਦੂਜੀ ਪਾਰਟੀ ਦਾ। ਮੈਂ ਇਹਨਾਂ ਲੋਕਾਂ ਨੂੰ ਪੁੱਛਦਾ ਹੁੰਦਾ ਵੀ ਕੀ ਸਾਡੇ ਪਿੱਛੇ ਕੋਈ ਲੀਡਰ ਜੇਲ੍ਹ ਗਿਆ? ਸਾਡੇ ਪਿੱਛੇ ਕੋਈ ਲੀਡਰ ਹਾਲ ਤੱਕ ਕਿਸੇ ਦਾ ਸਿਰ ਪਾਟਿਆ? ਸਿਰ ਪਾੜਦੇ ਲੋਕਾਂ ਦੇ, ਸਾਡੀਆਂ ਦੁਸ਼ਮਣੀਆਂ ਪੀੜ੍ਹੀਆਂ ਪੈ ਜਾਂਦੀਆਂ, ਇਹ ਰਾਜ ਭਾਗ ਕਰਕੇ ਹੋ ਜਾਂਦੇ ਆ। ਤੁਸੀਂ ਇਹਨਾਂ ਦੇ ਪਿੱਛੇ ਮਤ ਲੱਗੋ, ਇਹ ਦੁਸ਼ਮਣੀਆਂ ਖੜੀਆਂ ਕਰੋ, ਸਾਂਝਾਂ ਕਾਇਮ ਕਰ ਲਓ ਬਾਈ, ਆਪਣਾ ਭਾਈਚਾਰਾ ਕਾਇਮ ਕਰ ਲਓ। ਦੂਜੀ ਗੱਲ ਮੈਂ ਕਹਿੰਦਾ ਵੀ ਜਿਹੜਾ ਕੰਮ ਅਸੀਂ ਭਈਆਂ ਨੂੰ ਦਿੰਦੇ ਆ, ਆਪਣੇ ਮਜ਼ਦੂਰਾਂ ਨੂੰ ਦਿਓ। ਮੇਰਾ ਹਰ ਪਿੰਡ 'ਚ ਇਹ ਸੁਨੇਹਾ ਵੀ ਜੇ ਆਪਣੇ ਬੰਦਿਆਂ ਨੂੰ ਕੰਮ ਦੇਵਾਂਗੇ, ਸਾਡੇ ਨਾਲ ਸਦੀਆਂ ਤੋਂ ਲੈ ਕੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ, ਸਾਡੇ ਨਾਲ ਜੰਗਾਂ ਯੁੱਧਾਂ 'ਚ ਬਰਾਬਰ ਖੜ ਕੇ ਲੜੇ ਆ, ਭਾਈ ਜੀਵਨ ਭਾਈ ਜੈਤੇ ਦੇ ਵਾਰਸ। ਅੱਜ ਫਰਜ਼ ਬਣਦਾ ਬਾਈ ਆਪਣੇ ਲੋਕਾਂ ਨੂੰ, ਆਪਣੇ ਭਾਈਚਾਰੇ ਨੂੰ ਨਾਲ ਖੜ ਕੇ। ਪਰ ਅਸੀਂ ਕਹਿ ਦਿੰਦੇ ਆ ਫਲਾਨੇ ਸਾਡੇ ਬੰਦੇ ਫਲਾਨੇ ਧਰਮ 'ਚ ਵਗ ਗਏ, ਸਾਡੇ ਬੰਦੇ ਫਲਾਨੇ ਡੇਰੇ 'ਚ ਵਗ ਗਏ। ਜਾਣਾ ਹੀ ਹੈ ਜਦੋਂ ਆਪਾਂ ਉਹਨਾਂ ਦੀ ਬਾਂਹ ਨਹੀਂ ਫੜਦੇ। ਸੋ ਇਹ ਮੇਰਾ ਸੁਨੇਹਾ ਪਿੰਡ ਪਿੰਡ ਮੈਂ ਦੇਣ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਬੋਲੀ ਨੂੰ ਸਾਂਭਣ ਦੀ ਗੱਲ ਕਰ ਰਿਹਾ, ਇਤਿਹਾਸ ਨੂੰ ਬਚਾਉਣ ਦੀ ਸਾਂਭਣ ਦੀ ਗੱਲ ਕਰ ਰਿਹਾ, ਆਪਣੇ ਪਾਣੀਆਂ ਨੂੰ, ਬਾਹਰ ਭੱਜ ਰਹੀ ਜਵਾਨੀ ਨੂੰ, ਜਿਹੜਾ ਪ੍ਰਵਾਸ ਹੋ ਰਿਹਾ ਪੰਜਾਬ ਦੇ ਵਿੱਚੋਂ ਤੇ ਜਿਹੜਾ ਇੱਥੇ ਨਸ਼ਿਆਂ ਨਾਲ ਮਰ ਰਹੀ ਜਵਾਨੀ ਹੈ, ਇਹ ਗੱਲਾਂ ਮੈਂ ਸਾਰੀਆਂ ਲੋਕਾਂ ਦੇ ਅੱਗੇ ਰੱਖ ਰਿਹਾ। ਭਾਈ ਮੇਰੇ ਇਕੱਲੇ ਵਰਗਿਆਂ ਨਾਲ ਜਾਂ ਹੋਰ ਦੋ ਚਾਰ ਬੋਲਣ ਨਾਲ ਗੱਲ ਨਹੀਂ ਬਣਨੀ, ਸਾਰੇ ਸੋਚ ਨਾਲ ਜੁੜੋ, ਸੋਚ ਬਣਾਓ, ਸੋਚ ਨਾਲ ਸਹਿਮਤ ਹੋ ਕੇ ਆਪਣੇ ਤੇ ਲਾਗੂ ਕਰਕੇ ਅੱਗੇ ਪੰਜਾਬ ਨੂੰ ਬਚਾਓ।
ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ ਭਾਨੇ।